ਜੇਕਰ ਤੁਸੀਂ ਕਾਰ ਚਲਾਉਂਦੇ ਹੋ ਤੇ ਤੁਹਾਡੀ ਕਾਰ ਦੇ ਮੋਹਰਲੇ ਸ਼ੀਸ਼ੇ ਦੇ ਉੱਪਰ ਫਾਸਟੈਗ ਚਿਪਕਿਆ ਹੋਇਆ, ਤਾਂ ਇਹ ਖਬਰ ਤੁਹਾਡੇ ਵਾਸਤੇ ਹੈ। ਜੇਕਰ ਤੁਸੀਂ ਹਰ ਰੋਜ਼ ਸਫ਼ਰ ਦੇ ਦੌਰਾਨ ਕਿਸੇ ਟੋਲ ਪਲਾਜ਼ੇ ਥਾਣੀ ਗੁਜ਼ਰਦੇ ਹੋ, ਤਾਂ ਵੀ ਇਹ ਖਬਰ ਤੁਹਾਡੇ ਵਾਸਤੇ ਹੈ, ਕਿਉਂਕਿ ਟੋਲ ਪਲਾਜ਼ਿਆਂ ਦੇ ਵਾਸਤੇ ਹੁਣ ਨਵੇਂ ਕਾਨੂੰਨ ਆ ਗਏ ਨੇ। ਫਾਸਟੈਗ ਵਾਸਤੇ ਨਵੇਂ ਕਾਨੂੰਨ ਆ ਗਏ ਨੇ। ਤੁਹਾਡੇ ਫਾਸਟੈਗ ਜ਼ਰੀਏ ਹੋਣ ਵਾਲੀਆਂ ਪੇਮੈਂਟਸ ਦੇ ਲਈ ਨਵੇਂ ਕਾਨੂੰਨ ਆ ਗਏ ਨੇ। ਕੌਮੀ ਲੈਣ ਦੇਣ ਨਿਗਮ ਵੱਲੋਂ, ਭਾਰਤ ਸਰਕਾਰ ਵੱਲੋਂ ਇੱਕ ਨਵਾਂ ਫੈਸਲਾ ਲੈ ਲਿਆ ਗਿਆ। ਇਹਨਾਂ ਫਾਸਟੈਗ ਨੂੰ ਲੈ ਕੇ ਇੱਕ ਨਵੇਂ ਕਾਨੂੰਨ ਘੜ ਦਿੱਤੇ ਗਏ ਨੇ, ਜੋ ਕਿ ਅੱਜ ਤੋਂ ਹੀ ਲਾਗੂ ਹੋ ਗਏ ਨੇ। ਜੇਕਰ ਤੁਸੀਂ ਆਪ ਬਚਣਾ ਚਾਹੁੰਦੇ ਹੋ, ਭਾਰੀ ਜੁਰਮਾਨੇ ਤੋਂ ਬਚਣਾ ਚਾਹੁੰਦੇ ਹੋ, ਤਾਂ ਤੁਹਾਡੇ ਵਾਸਤੇ ਇਹ ਨਿਯਮ ਜਾਣਨੇ ਬੇਹੱਦ ਜ਼ਰੂਰੀ ਹੋ ਜਾਂਦੇ ਨੇ। ਆਓ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਕਿਹੜੇ ਨਿਯਮ ਨੇ ਕਿ ਜਿਹੜੇ ਫਾਸਟੈਗ ਨੂੰ ਲੈ ਕੇ ਨਵੇਂ ਘੜੇ ਗਏ ਨੇ ਔਰ ਅੱਜ ਤੋਂ ਲਾਗੂ ਹੋ ਗਏ ਨੇ, ਕਿਉਂਕਿ ਜੇਕਰ ਕੱਲ ਤੁਸੀਂ ਫਾਸਟੈਗ ਜ਼ਰੀਏ ਕੋਈ ਪੇਮੈਂਟ ਕਰਦੇ ਹੋ ਤੇ ਤੁਹਾਨੂੰ ਮੋਟਾ ਜੁਰਮਾਨਾ ਵੀ ਲੱਗ ਸਕਦਾ ਹੈ। ਇਹ ਨਿਯਮ ਕਿਹੜੇ ਨੇ, ਉਹ ਤੁਹਾਨੂੰ ਅਸੀਂ ਸਾਰੇ ਦੱਸਾਂਗੇ। ਵੀਡੀਓ ਦੇ ਅੰਤ ਤੀਕਰ ਬਣੇ ਰਹੋ, ਕਿਉਂਕਿ ਇਕੱਲੀ ਇਕੱਲੀ ਗੱਲ ਤੁਹਾਡੇ ਵਾਸਤੇ ਸੁਣਨ ਵਾਲੀ ਹੈ। ਟੋਲ ਭੁਗਤਾਨਾਂ ਨੂੰ ਸੁਚਾਰੂ ਬਣਾਉਣ, ਵਿਵਾਦਾਂ ਨੂੰ ਘਟਾਉਣ ਅਤੇ ਧੋਖਾਧੜੀ ਨੂੰ ਰੋਕਣ ਦੇ ਲਈ National Payments Corporation of India ਅਤੇ ਸੜਕੀ ਆਵਾਜਾਈ ਮੰਤਰਾਲੇ ਵੱਲੋਂ ਫਾਸਟੈਗ ਦੇ ਨਾਲ ਸੰਬੰਧਿਤ ਨਿਯਮਾਂ ਨੂੰ ਬਦਲ ਦਿੱਤਾ ਗਿਆ ਹੈ। ਇਹ ਫਾਸਟੈਗ ਦੇ ਲਈ ਨਵੇਂ ਨਿਯਮ ਅੱਜ ਤੋਂ ਲਾਗੂ ਹੋ ਗਏ ਨੇ ਔਰ ਇਹਨਾਂ ਨਵੇਂ ਫਾਸਟੈਗ ਨਿਯਮਾਂ ਦੇ ਤਹਿਤ ਘੱਟ ਬੈਲੈਂਸ, ਦੇਰੀ ਨਾਲ ਭੁਗਤਾਨ ਜਾਂ ਬਲੈਕਲਿਸਟ ਕੀਤੇ ਗਏ ਟੈਗ ਵਾਲੇ ਯੂਜ਼ਰ ਤੋਂ ਵਾਧੂ ਜੁਰਮਾਨਾ ਵਸੂਲਿਆ ਜਾਵੇਗਾ। ਨਵੇਂ ਨਿਯਮ ਉਹਨਾਂ ਯੂਜ਼ਰਸ ਨੂੰ ਪ੍ਰਭਾਵਿਤ ਕਰਨਗੇ ਜੋ ਭੁਗਤਾਨ ਦੇ ਵਿੱਚ ਦੇਰੀ ਕਰਦੇ ਨੇ ਤੇ ਜਾਂ ਫਿਰ ਜਿਨ੍ਹਾਂ ਦੇ ਟੈਗ ਬਲੈਕਲਿਸਟ ਕਰ ਦਿੱਤੇ ਜਾਂਦੇ ਨੇ। ਜੇਕਰ ਵਾਹਨ ਦੇ ਟੋਲ ਪਾਰ ਕਰਨ ਤੋਂ ਪਹਿਲਾਂ 60 ਮਿੰਟ ਤੋਂ ਵੱਧ ਸਮੇਂ ਲਈ ਫਾਸਟੈਗ ਅਤੇ ਵਾਹਨ ਦੇ ਟੋਲ ਪਾਰ ਕਰਨ ਤੋਂ ਬਾਅਦ 10 ਮਿੰਟ ਤੱਕ ਅਕਿਰਿਆਸ਼ੀਲ ਰਹਿੰਦਾ ਹੈ ਜਾਂ ਲੈਣ ਦੇਣ ਰੱਦ ਕਰ ਦਿੱਤਾ ਜਾਵੇਗਾ, ਤੇ ਸਿਸਟਮ ਅਜਿਹੇ ਭੁਗਤਾਨਾਂ ਨੂੰ ਰੱਦ ਕਰੇਗਾ। ਇਸ ਦੇ ਬਾਬਤ ਫਿਰ ਵਾਧੂ ਫੀਸ ਦੇਣੀ ਪਏਗੀ। ਇਸ ਤੋਂ ਇਲਾਵਾ ਟੋਲ ਭੁਗਤਾਨਾਂ ਨੂੰ ਸੁਚਾਰੂ ਬਣਾਉਣ ਅਤੇ ਵਿਵਾਦਾਂ ਨੂੰ ਘਟਾਉਣ ਦੇ ਲਈ ਚਾਰਜਬੈਕ ਪ੍ਰਕਿਰਿਆ ਅਤੇ ਕੂਲਿੰਗ ਪੀਰੀਅਡ ਦੇ ਨਾਲ-ਨਾਲ ਲੈਣ ਦੇਣ ਰੱਦ ਕਰਨ ਦੇ ਨਿਯਮਾਂ ਦੇ ਵਿੱਚ ਵੀ ਬਦਲਾਅ ਕਰ ਦਿੱਤੇ ਗਏ ਨੇ। ਨਵੇਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੇਕਰ ਵਾਹਨ ਟੋਲ ਰੀਡਰ ਦੇ ਵਿੱਚੋਂ ਲੰਘਣ ਤੋਂ 15 ਮਿੰਟ ਤੋਂ ਵੱਧ ਸਮੇਂ ਦੇ ਬਾਅਦ ਟੋਲ ਲੈਣ ਦੇਣ ਨੂੰ ਅਪਡੇਟ ਕੀਤਾ ਜਾਂਦਾ ਹੈ, ਤਾਂ ਫਾਸਟੈਗ ਉਪਭੋਗਤਾ ਨੂੰ ਵਾਧੂ ਖਰਚੇ ਦੇਣੇ ਪੈ ਸਕਦੇ ਨੇ। ਇਸ ਸਥਿਤੀ ਦੇ ਵਿੱਚ ਜੋ ਯੂਜ਼ਰ ਹੈ, ਉਹ 15 ਦਿਨਾਂ ਬਾਅਦ ਆਪਣੀ ਸ਼ਿਕਾਇਤ ਦਰਜ ਕਰਵਾ ਸਕਣਗੇ।
ਮਤਲਬ ਅਪਡੇਟ ਕੀਤੇ ਗਏ ਨੈਸ਼ਨਲ ਇਲੈਕਟ੍ਰੋਨਿਕ ਟੋਲ ਕਲੈਕਸ਼ਨ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜੇਕਰ ਲੈਣ ਦੇਣ ਦੇ ਵਿੱਚ ਦੇਰੀ ਹੁੰਦੀ ਹੈ ਅਤੇ ਯੂਜ਼ਰ ਦੇ ਫਾਸਟੈਗ ਖਾਤੇ ਦੇ ਵਿੱਚ ਲੋੜੀਂਦਾ ਬਕਾਇਆ ਨਹੀਂ ਹੁੰਦਾ, ਤਾਂ ਟੋਲ ਆਪਰੇਟਰ ਜ਼ਿੰਮੇਵਾਰ ਹੋਵੇਗਾ। ਹਾਲਾਂਕਿ ਜੇਕਰ ਰਕਮ ਕੱਟੀ ਜਾਂਦੀ ਹੈ ਤਾਂ ਯੂਜ਼ਰ 15 ਦਿਨਾਂ ਬਾਅਦ ਸ਼ਿਕਾਇਤ ਦਰਜ ਕਰਵਾ ਸਕਦਾ ਹੈ। ਪਹਿਲਾਂ ਯੂਜ਼ਰ ਟੋਲ ਬੂਥ ਤੇ ਆਪਣਾ ਫਾਸਟੈਗ ਰੀਚਾਰਜ ਕਰ ਸਕਦੇ ਸਨ ਅਤੇ ਫਿਰ ਅੱਗੇ ਵੱਧ ਸਕਦੇ ਸਨ। ਹੁਣ ਸਾਰੇ ਫਾਸਟੈਗ ਜੋ ਧਾਰਕ ਨੇ, ਉਹਨਾਂ ਨੂੰ ਆਪਣੇ ਫਾਸਟੈਗ ਦੇ ਵਿੱਚ ਲੋੜੀਂਦਾ ਬੈਲੈਂਸ ਰੱਖਣਾ ਪਏਗਾ। ਜੇਕਰ ਜ਼ਰਾ ਜਿੰਨੀ ਵੀ ਦੇਰੀ ਹੁੰਦੀ ਹੈ ਤੇ ਜਾਂ ਫਿਰ ਗਲਤ ਤਰੀਕੇ ਦੇ ਨਾਲ ਪੈਸੇ ਕੱਟੇ ਜਾਂਦੇ ਨੇ, ਤਾਂ ਤੁਸੀਂ 15 ਦਿਨਾਂ ਬਾਅਦ ਸ਼ਿਕਾਇਤ ਕਰ ਸਕਦੇ ਹੋ ਤੇ ਜੇਕਰ ਤੁਹਾਡੇ ਕੋਲੋਂ ਕੋਈ ਗਲਤੀ ਹੁੰਦੀ ਹੈ ਤਾਂ ਤੁਹਾਨੂੰ ਵਾਧੂ ਫੀਸ ਦੇਣੀ ਪਏਗੀ, ਜੁਰਮਾਨਾ ਅਦਾ ਕਰਨਾ ਪਏਗਾ। ਸੋ ਫਿਰ ਕੱਲ੍ਹ ਤੋਂ ਤੁਸੀਂ ਵੀ, ਫਿਲਹਾਲ ਜੇਕਰ ਕਹੀਏ ਤਾਂ ਅੱਜ ਤੋਂ ਹੀ ਤੁਸੀਂ ਵੀ ਬਦਲ ਜਾਓ, ਕਿਉਂਕਿ ਨਿਯਮ ਬਦਲ ਚੁੱਕੇ ਨੇ। ਤੁਸੀਂ ਦੇਖ ਰਹੇ ਹੋ Live Punjabi TV.